ਦੇਖੋ ਗੱਡੀਆਂ ਖੜੀਆਂ, ਘੁਮਾਉਂਦੇ ਵੀ ਆ। ਕੱਲ ਅੱਗ ਲੱਗੀ ਉਰੇ, ਬਹੁਤ ਤਬਾਹੀ ਹੋਈ ਆ। ਕਾਫੀ ਜਾਨਵਰ ਕਹਿੰਦੇ ਮਰ ਗਏ, ਤਿੰਨ ਚਾਰ ਹਿਰਨ ਹੁਰਨ ਬਚੇ ਆ, ਬਾਕੀ ਬਹੁਤ ਜਾਨਵਰ ਮਰ ਗਏ। ਜੰਗਲ ਚੋਂ ਘੁੰਮ ਕੇ ਨਾ ਹੁਣ ਆਏ ਆ ਉਰੇ ਫੋਰੈਸਟ ਦੇ ਵਿੱਚ ਤੇ ਹੁਣ ਡਰੀ ਜਾਂਦੀ ਪਈ ਆ। ਚਲਾ ਹੁਣ ਜੇ ਸ਼ੇਰ ਆ ਗਿਆ ਤੈਨੂੰ ਗੱਡੀ 'ਚ ਛੱਡੂਗਾ ਤਾਂ ਉਹਨੇ ਕਹਿਣਾ ਸਭ ਤੋਂ ਪਹਿਲਾਂ ਇਹਨੂੰ ਹੀ ਖਾਣਾ, ਇਹੀ ਪੋਲਾ ਮਾਸ ਆ ਸਭ ਤੋਂ ਜ਼ਿਆਦਾ।
ਹਾਂ, ਮੈਨੂੰ ਡਰਾਓ ਨਾ।
ਮੈਂ ਘਰੇ ਦਾ ਖਾਣਾ ਹੀ ਖਾਣਾ, ਬਾਹਰ ਆ ਕੇ ਵੀ ਤੇਰਾ ਖਾਣ ਵਾਲੀ ਧਿਆਨ ਆ। ਹੈਂ, ਇਸ ਹਿਸਾਬ ਨਾਲ ਤਾਂ ਤੂੰ ਪਹੁੰਚ ਜਾਏਂਗੀ।
ਖਾਊਂਗੀ ਤਾਂ ਹੀ ਤੁਰੂੰਗੀ।
ਦੇਖ ਲਓ, ਖਾਊਂਗੀ ਤਾਂ ਤਾਂ ਹੀ ਤੁਰੂੰਗੀ। ਪੀਹੂ ਹੋ ਗਿਆ ਸਾਡਾ ਰੈਡੀ।
ਗਾਇਸ, ਮੈਂ ਸਭ ਤੋਂ ਲੇਟ ਨਹਾਤੀ ਆ।
ਸਭ ਤੋਂ ਪਹਿਲਾਂ ਰੈਡੀ ਹੋ ਗਈ।
ਸਭ ਤੋਂ ਪਹਿਲਾਂ ਰੈਡੀ ਹੋ ਗਈ।
ਚਲੋ Preet ਜੀ, ਹੋ ਗਏ ਰੈਡੀ? ਚਲੋ ਵੀ ਚਲੋ, ਚੱਲੇ ਪਰੋਣੇ, ਬਾਏ। ਚਲੋ ਆ ਜਾ, ਤੈਨੂੰ ਕਿਹਾ ਚੱਲ ਚੱਲੀਏ। ਲੋ ਗਾਇਸ, ਘਰੋਂ ਨਿਕਲ ਪਏ ਆ ਆਪਾਂ ਮੰਮੀ ਦੇ ਪੇਕਿਆਂ ਨੂੰ। ਆ ਦੇਖੋ ਮਾਤਾ ਅੱਜ ਅੱਗੇ ਵੀ Preet ਨੂੰ ਬਿਠਾਤਾ ਪਿੱਛੇ।
ਪਿੱਛੇ।
Preet ਕਰਦੀ ਪਿੱਛੇ।
ਪੇਕੇ ਚੱਲੀਏ ਨਾ ਗਾਇਜ਼, ਅੱਜ ਮਾਤਾ ਦਾ ਰੋਹਬ ਹੈ।
Preet ਕਿੱਧਰ, ਉਹ ਪਿੱਛੇ ਬਹਿ ਗਿਆ।
ਰੋਹਬ ਚਾਹੀਦਾ ਭਾਈ, ਪੇਕੇ ਚੱਲੇ ਆ, ਇੰਨਾ ਕੁ ਤਾਂ।
ਹਾਂ, ਕਿ ਪਤਾ ਲੱਗੇ ਕਿ ਮੂਹਰੇ ਗੱਡੀ 'ਚ ਬਹਿ ਕੇ ਆਏ ਆ। ਆਪਣੇ ਨਾਨਕਿਆਂ ਦਾ ਪਿੰਡ ਹੈਗਾ ਵਾ ਦੋਸਤੋ ਅਲੀ ਖਾਨ, ਤਾਰਾਗੜ੍ਹ ਤੋਂ ਪਹਿਲਾਂ ਪੈਂਦਾ ਵਾ ਅਲੀ ਖਾਨ।
ਸ਼ਾਦੀਪੁਰ ਲਾਗੇ।
ਸ਼ਾਦੀਪੁਰ ਲਾਗੇ। ਉਰੇ ਦੋਸਤੋ ਇੱਕ ਪੁਲੀ ਆਂਦੀ ਆ ਉੱਥੇ। ਪਰੀਆਂ ਦਾ ਮੰਮੀ ਕਾਹਦਾ ਵਾਸ ਆ, ਭੂਤਾਂ ਦਾ ਹੈਂ?
ਉਹ ਕਰੜੀ ਜਗ੍ਹਾ ਆ।
ਕਾਫੀ ਭਾਰੀ ਜਗ੍ਹਾ ਵਾ, ਤੁਹਾਨੂੰ ਵਿਖਾਉਂਦੇ ਆ ਉੱਥੇ। ਆਹ ਪੁਲੀ ਆ ਗਈ ਆ। ਆ ਉਰੇ ਇਹ ਜਗ੍ਹਾ ਬੜੀ ਭਾਰੀ ਆ। ਇਹ ਇਹੀ ਆ ਨਾ ਮੰਮੀ ਪੁਲੀ ਆ ਨਾ? ਹਾਂ, ਪਰਲੇ ਪਾਸੇ।
ਪਰਲੇ ਪਾਸੇ।
ਕਿ ਦਰਿਆ ਹੁੰਦਾ ਰਿਹਾ ਸਾਰਾ, ਹੁਣ ਤਾਂ ਖੇਤੀ ਹੋਣ ਲੱਗ ਪਈ ਆ।
ਲੋਕਾਂ ਨੇ ਕਰ ਲਏ।
ਆਹ ਸਾਰਾ ਦਰਿਆ ਹੁੰਦਾ ਸੀ ਦੋਸਤੋ, ਪੁਲੀ ਜਿਹੜੀ ਆ ਨਾ।
ਅੰਦਰ ਖੇਤ ਬਣਾ ਲਏ।
ਖੇਤ ਹੀ ਬਣਾ ਲਏ ਦੇ ਆਲੇ ਦੁਆਲੇ ਸਾਰੇ। ਆਹ ਜਗ੍ਹਾ,
ਜਗ੍ਹਾ ਖਤਰਨਾਕ ਹੈ।
ਬਹੁਤ ਭਾਰੀ ਆ ਇਹ ਜਗ੍ਹਾ।
ਮਹਾਰਾਜ ਦਾ ਨਾਮ, ਸੱਚੇ ਪਾਤਸ਼ਾਹ।
ਆਹ ਸਾਰਾ ਦਰਿਆ ਸੀਗਾ ਦੋਸਤੋ, ਦੇਖੋ ਕੀ ਹਾਲ ਕਰਤਾ, ਪੱਟ ਪੁੱਟ ਛੱਡਿਆ।
ਵਾਰਦਾਤਾਂ ਹੋਈਆਂ ਇੱਥੇ।
ਪੱਟ ਕੇ ਤੇ ਦਰਿਆ ਹੀ ਖਤਮ ਕਰਤਾ ਵਾ।
ਹੁਣ ਤੇ ਦੁਨੀਆ ਤੁਰੀ ਰਹਿੰਦੀ ਹੈ ਨਾ।
ਤੁਰੀ ਰਹਿੰਦੀ ਆ, ਹੁਣ ਨਹੀਂ ਲੋਕੀ ਡਰਦੇ।
ਪਹਿਲੇ ਨੀ ਲੋਕੀ ਲੰਘਦੇ ਸੀ ਇੱਥੇ, ਕਹਿਣਾ ਦੁਪਹਿਰ ਲੰਘ ਲੈਣ।
ਹੁਣ ਤਾਂ ਅਗਲਾ ਉਸ ਵੇਲੇ ਕੈਮਰਾ ਖੋਲ ਕੇ ਰਿਕਾਰਡ ਕਰਦਾ, ਕਿਹੜਾ ਭੂਤ ਦਿਖਾਓ ਮੈਨੂੰ।
ਕਹਿਣਾ ਖੱਖਰੀ ਜਗ੍ਹਾ।
ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਨਾਨਕੇ। ਆਹ ਸਕੂਲ ਸੀਗਾ, ਆਹ ਸਕੂਲ 'ਚ ਅਸੀਂ ਬੜਾ ਖੇਡਦੇ ਰਹੇ ਆ ਦੋਸਤੋ।
ਅੰਬੀਆਂ ਤੋੜਦੇ ਰਹੇ।
ਉਰੋਂ ਅੰਬੀਆਂ ਤੋੜਦੇ ਰਹੇ ਆ ਅਸੀਂ। ਉਰੇ ਟਿਊਬਵੈੱਲ ਹੁੰਦਾ ਰਿਹਾ, ਟਿਊਬਵੈੱਲ ਤੇ ਵੀ ਨਹਾਉਂਦੇ ਰਹੇ ਆ। ਹਾਂ, ਉਰੇ ਲੱਗਿਆ ਹੁੰਦਾ ਸੀ ਅੰਬੀ ਦਾ ਬੂਟਾ ਇੱਥੇ। ਹਾਲੇ ਤੱਕ ਗਲੀ 'ਚ ਹੀ ਫਿਰਨ ਡੇ ਆ।
ਗਲੀ ਨੂੰ ਵੀ ਛੱਤ ਲਿਆ ਆ।
ਆਹ ਵੇਖੋ ਕਿ ਸੱਜਣ ਨੇ ਗਲੀ ਵੀ ਛੱਤ ਤੀ ਆ। ਚਲੋ ਮੌਜ ਆ ਭਾਈ ਸਾਹਿਬ ਦੀ।
ਲੱਗਾ ਤਾਂ ਹੀ ਆਏ ਆ।
ਮੰਜਾ ਨਾ ਤੋੜ ਲਿਓ। ਘਰ ਦਾ ਸੁਣਾ ਭਾਈ ਬੋਟੀਏ।
ਵਾਹ, ਵਧੀਆ ਵਧੀਆ, ਉਹ ਦੇਖੋ। ਹਾਂਜੀ, ਸਭ ਠੀਕ ਹੈ।
ਸਭ ਠੀਕ ਠਾਕ ਆ ਨਾ?
ਇਹ ਨਾਨੀ ਆ ਸਾਡੇ।
ਸਾਡੀ ਮਾਤਾ ਸਾਡੀ ਨਾਨੇ ਕਿਉਂ ਮਨ ਭਰਦੀ ਹੋ ਹੈ? ਖੁਸ਼ ਰਿਹਾ ਕਰ ਸਗੋਂ। ਤੇ ਮਾਤਾ ਉਹਨਾਂ ਨੂੰ ਛੱਡਤਾ ਆਪਾਂ ਪਿੰਡ ਹੀ, ਤੇ ਹੁਣ ਆਪਾਂ ਨਿਕਲੇ ਥੋੜਾ ਬਹੁਤਾ ਘੁੰਮਣ ਫਿਰਨ ਵਾਸਤੇ। ਮੈਂ ਕਿਹਾ ਨਾਲੇ Preet ਨੂੰ ਘੁਮਾ ਲਿਆਈਏ ਦਰਿਆ ਦਰਿਊ ਦੇ ਉੱਤੇ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਘੁਮਾ ਦਿੰਨੇ ਆ। ਝੋਨੇ ਦੀ ਪੂਰੀ ਤਿਆਰੀ ਆ, ਸਾਰੇ ਕਿਤੇ ਲੱਗ ਗਿਆ ਸਾਡੇ ਏਰੀਏ 'ਚ ਝੋਨਾ। ਉਰੇ ਸ਼ਹਿਰ ਦੇ ਵਿੱਚ ਆਪਾਂ ਰਹਿੰਦੇ ਤਾਂ ਹੈਗੇ ਆ, ਪਰ ਪਿੰਡਾਂ ਵਰਗਾ ਮਾਹੌਲ ਨਾ ਸ਼ਹਿਰਾਂ 'ਚ ਨਜ਼ਾਰਾ ਨਹੀਂਗਾ ਜੋ ਪਿੰਡਾਂ ਦੇ ਵਿੱਚ ਆ। ਖੁੱਲੀ ਹਵਾ, ਖੁੱਲਾ ਵਾਤਾਵਰਨ ਤੇ ਆ।
ਅਸੀਂ ਪਿੰਡਾਂ ਵਾਲੇ, ਪਿੰਡਾਂ ਵਾਲੇ।
ਦੇਸੀ ਬੱਲੀਏ।
ਮੈਂ ਵੀ ਪਿੰਡਾਂ ਵਾਲੀ ਹੋ ਗਈ ਹੁਣ।
ਹਾਂ, ਮਰਾੜਾ ਮਰਾੜਾ ਇੱਧਰ ਨੂੰ ਗਿਆ ਸੋਨੂ ਦੇ ਸਹੁਰੇ। ਦੇਖੋ ਆਹ ਸਾਰਾ ਦਰਿਆ ਦੀ ਜਗ੍ਹਾ ਸੀਗੀ ਦੋਸਤੋ, ਸਾਰੇ ਲੋਕਾਂ ਨੇ ਖੇਤ ਹੀ ਬਣਾ ਲਏ ਆ ਵੇਖੋ।
ਇੱਥੇ ਬਾਬੂ ਕਿੰਨੇ ਮੰਦਰ ਜੇ ਬਣਾਏ ਹੋਏ ਆ ਨਾ ਇਕੱਠੇ ਕਰ ਕਰਕੇ ਇਦਾਂ ਜੀ।
ਹਾਂ, ਤੇ ਇਸ ਏਰੀਏ 'ਚ ਦੋਸਤੋ ਨਾਗਾਂ ਦੀ ਜਗ੍ਹਾ ਬਹੁਤ ਆ। ਉਹਦੇ ਖੇਤ ਦੇ ਵਿੱਚ ਉਹ ਟਿੱਲਾ ਜਿਹਾ ਨਾ, ਨਾਗਾਂ ਦੀ ਜਗ੍ਹਾ ਬਹੁਤ ਆ ਉਰੇ। ਇਹਨੂੰ ਭੇਜਿਆ ਵਾ ਲੇਜ਼ ਕੁਰਕੁਰੇ ਲੈਣ ਤੇ ਖਾਲੀ ਮੁੜਿਆ ਆਉਂਦਾ ਵਾ ਬਰੰਗ ਚਿੱਠੀ ਵਾਂਗ।
ਹੱਸਣ ਦੇ।
ਹਾਂਜੀ, ਖਾਲੀ ਹੱਥ ਆ ਗਏ।
ਲੇਜ਼ ਨਹੀਂ ਹੈਗੇ, ਉੱਤੋਂ ਪੁੱਛ ਲਾ।
ਉਹ ਤੋਂ ਪੁੱਛ ਲੈ ਫਿਰ, ਪਾਣੀ ਠੰਡਾ ਲਿਆਈ। ਪਰ Preet ਦਾ ਖਾਣ ਪੀਣ ਦਾ ਸਮਾਨ ਆ ਗਿਆ ਵਾ।
ਦੇਖੋ ਟਾਈਮ ਕਿੰਨਾ ਹੋ ਗਿਆ, ਹਾਲੇ ਤੱਕ ਵੀ ਧੁੱਪ ਬਹੁਤ ਆ।
ਹਾਂ, ਟਾਈਮ 6 ਵੱਜਣ ਲੱਗਿਆ, ਹਾਲੇ ਤੱਕ ਵੀ ਪੂਰੀ ਐਨ ਗਰਮੀ ਆ। ਕੀ ਬੰਦਾ ਬਾਹਰ ਘੁੰਮਣ ਨਿਕਲੇ, ਕੀ ਵਲੌਗ ਕਰੇ, ਕੀ ਸ਼ੂਟ ਕਰੇ? ਪਰ ਗਰਮੀ ਦੇ ਵਿੱਚ ਸਾਡੇ ਵਾਲੇ ਜੀਨਸਾਂ ਇਹੋ ਜਿਹੀਆਂ ਵਾ ਕਿ ਗਰਮੀ 'ਚ ਇਹ ਨਿਕਲਦੀਆਂ ਹੀ ਨਹੀਂ ਆ।
ਮਾਸੀ ਘਰੇ, ਮਾਸੀ ਘਰੋਂ ਨਿਕਲਦੇ ਉਹ ਨਾਨੀ।
ਮਾਸੀ ਘਰੋਂ ਨਿਕਲ ਹੀ ਨਹੀਂ ਰਹੇ।
ਇਹ ਕੁੱਬੇ ਜੇ ਕਿਉਂ ਹੋ ਕੇ ਕਰ ਰਹੇ ਹੋ?
ਝੋਨਾ ਲਗਾ ਰਹੇ ਆ, ਹੋਰ ਕੁੱਬੇ ਕੀ ਹੋਣਾ ਉਹਨਾਂ ਨੇ ਵਿਚਾਰਿਆਂ ਨੇ, ਝੋਨਾ ਲਗਾ ਰਹੇ ਆ ਉਹ।
ਆਪਾਂ ਵੀ ਜਾ ਸਕਦੇ ਹਾਂ ਤੇ ਮੈਂ ਜਾਵਾਂ।
ਹਾਂ, ਜਾ ਸਕਦੀਆਂ।
ਮੇਰੀ ਵੀ ਰੀਲ ਉਹ ਵਾਲੀ ਮੈਂ ਵੱਟੋ ਵੱਟੇ ਦੂਰੇ ਜਾਂਦੀ ਸੀ ਵੇਖ ਕੇ ਦਿਲ।
ਤੂੰ ਖੇਤ ਦੇ ਵਿੱਚ ਵੜ ਗਈ ਤੇ ਮੈਂ ਤੂੰ ਵਿੱਚ ਹੀ ਖੁੱਭ ਜਾਣਾ ਮੋਟਿਆ ਜਿਹਾ, ਤੈਨੂੰ ਬਾਹਰ ਕੱਢਣਾ ਕਿੰਨੇ ਆ?
ਕੀ ਆ?
ਆਹੋ।
ਤੁਸੀਂ ਨਹੀਂ ਕੱਢੋਗੇ ਮੈਨੂੰ?
ਆ ਗਿਆ ਕਥਲੌਰ ਦਾ ਪੁੱਲ ਆ, ਰਜੇਸ਼ ਖੰਨੇ ਨੇ ਬਣਵਾਇਆ ਸੀਗਾ।
ਇਹ
ਲੋਕੇਸ਼ਨ ਆਹ ਵਾਲੀ ਫਾਈਂਡ ਕੀਤੀ ਆ ਆਪਾਂ Preet ਦਾ ਸ਼ੂਟ ਕਰਨ ਵਾਸਤੇ। ਲੋਕੇਸ਼ਨ ਤਾਂ ਸੋਹਣੀ ਆ। ਦਰਿਆ ਤੇ ਥੱਲੇ ਉਤਰਨਾ ਸੀ, ਦਰਿਆ ਕੋ ਥੱਲੇ ਉਤਰਨ ਦਾ ਆਪਾਂ ਨੂੰ ਨਾ ਉਹ ਰਸਤਾ ਨਹੀਂ ਮਿਲ ਰਿਹਾ ਹੈਗਾ। ਉਹ ਪਾਰ ਦਰਿਆ ਹੀ ਆ ਸਾਰਾ, ਉਧਰ ਪਾਰ ਸਾਰਾ ਦਰਿਆ ਵਾ। ਤੇ ਹੁਣ ਆਪਾਂ ਉਧਰ ਚੱਲੇ ਆ, ਦਰਿਆ ਦੇ ਉਧਰਲੇ ਪਾਸੇ ਜਾ ਕੇ ਤੇ ਫਿਰ ਤੁਹਾਨੂੰ ਦੇਖ ਕੇ ਦੱਸਦੇ ਆ।
ਕੋਈ Forest world wide wild life sanctuary ਆ ਕੋਈ।
ਹੈਂ? ਹਾਂ, ਇੱਥੇ ਜਾਨਵਰ ਜੂਨਵਰ ਵੀ ਆ ਸਾਰੇ। ਉਦੋਂ ਦਾ ਕਹੀ ਜਾਂਦੀ, ਕਹਿੰਦੀ ਮੈਂ ਜੰਗਲ ਚ ਘੁੰਮ ਕੇ ਆਉਣਾ, ਹੁਣ ਆਇਆ ਉਰੇ ਫੋਰੈਸਟ ਦੇ ਵਿੱਚ ਤੇ ਹੁਣ ਡਰੀ ਜਾਂਦੀ ਪਈ ਆ। ਚਲਾ ਹੁਣ, ਉਹ ਕਹਿੰਦੇ ਗੱਡੀ ਅੱਗੇ ਨਾ ਲੈ ਕੇ ਜਾਓ, ਰਿਸਕੀ ਹੈਗਾ ਕਿ ਉਰੇ ਲਾ ਦਿੰਨੇ ਆ ਗੱਡੀ ਤੇ ਤੁਰ ਕੇ ਚੱਲ ਜਾਂਦੇ ਆ।
ਮੈਂ ਨਹੀਂ ਜਾਣਾ। ਬਹਿ ਜਾਓ ਗੱਡੀ 'ਚ ਯਾਰ, ਕੋਈ ਸ਼ੇਰ ਸ਼ੂਰ ਆ ਜਾਊਗਾ।
ਡਰ ਲੱਗਦਾ? ਦੇਖ, ਸ਼ੇਰ ਆ ਜਾਊਗਾ। ਸ਼ੇਰ ਤੇ ਮਰ ਗਏ ਵਿਚਾਰੇ ਕੱਲ, ਉਰੇ ਅੱਗ ਲੱਗ ਗਈ ਸਾਰੀ। ਸਾਰਾ ਜੰਗਲ ਆ, ਫੋਰੈਸਟ। ਘੁੰਮਣ ਨੂੰ ਲੋਕੇਸ਼ਨ ਬਹੁਤ ਵਧੀਆ ਨੇਚਰ ਦੇ ਵਿੱਚ। ਪੰਜਾਬ ਦੇ ਵਿੱਚ ਅਗਰ ਤੁਸੀਂ ਘੁੰਮਣਾ ਵਾ ਤੇ ਉਰੇ ਤੁਸੀਂ ਆ ਸਕਦੇ ਹੋ। ਉਰੇ ਕੈਂਪਿੰਗ ਕੁੰਪਿੰਗ ਕਰਨੀ ਆ, ਕੁਛ ਵੀ ਕਰਨਾ ਵਾ, ਬਹੁਤ ਵਧੀਆ ਵਾ ਦੋਸਤੋ, ਆਪਣਾ ਆ ਸਕਦੇ ਹੋ। ਆ ਉਰੇ ਫੋਰੈਸਟ ਹੱਟ ਹੈਗਾ ਵਾ। ਉਰੇ ਕੱਲ ਅੱਗ ਲੱਗ ਗਈ, ਕਾਫੀ ਜਾਨਵਰ ਮਰੇ ਆ। ਆਹ ਦੇਖੋ ਕਾਫੀ ਇੱਕ ਹਾਂ, ਉਰੇ ਘੁਮਾਉਂਦੇ ਵੀ ਇਹ ਅੰਦਰ ਕੋਈ ਗੱਡੀਆਂ ਖੜੀਆਂ, ਦੇਖੋ ਗੱਡੀਆਂ ਖੜੀਆਂ, ਘੁਮਾਉਂਦੇ ਵੀ ਆ।
ਕੱਲ ਹੀ ਲੱਗੀ ਅੱਗ।
ਕੱਲ ਅੱਗ ਲੱਗੀ ਉਰੇ, ਬਹੁਤ ਤਬਾਹੀ ਹੋਈ ਆ। ਕਾਫੀ ਜਾਨਵਰ ਕਹਿੰਦੇ ਮਰ ਗਏ, ਤਿੰਨ ਚਾਰ ਹਿਰਨ ਹੁਰਨ ਬਚੇ ਆ, ਬਾਕੀ ਬਹੁਤ ਜਾਨਵਰ ਮਰ ਗਏ।
ਉਰੇ ਦੇਖੋ, ਆ ਗੁੱਜਰਾਂ ਨੇ ਰੇਨ ਬਸੇਰੇ ਕਿੱਥੇ ਲਿਆ ਕੇ ਬਣਾਏ ਹੋਏ ਆ, ਦੇਖੋ। ਚਲੋ Preet, ਘੁੰਮ ਲਓ ਹੁਣ।
ਚੱਲੀਏ। ਕੋਈ ਸ਼ੇਰ ਸ਼ੂਰ ਨਾ ਆ ਜਾਏ।
Preet ਤੇ ਡਰ ਰਹੀ ਆ। ਤੈਨੂੰ ਸ਼ੇਰ ਤੋਂ ਕੀ ਡਰ
ਮੈਂ ਰਸਤੇ 'ਚ ਸ਼ੇਰ ਦੇਖਿਆ ਸੀਗਾ, ਮੈਂ ਦੇਖਿਆ ਸੀ ਹੁਣੇ ਜਦੋਂ ਦੇਖਿਆ?
ਹੈਂ?
ਮੈਂ ਵੜਨ ਲੱਗੀ, ਤੁਸੀਂ ਵੜਨਾ ਨਾ ਵੜੋ, ਮੈਂ ਤਾਂ ਨਹੀਂ ਮਰਨਾ ਚਾਹੁੰਦੀ।
ਤੇ ਸ਼ੇਰ ਆ ਗਿਆ, ਤੈਨੂੰ ਗੱਡੀ 'ਚ ਛੱਡੂਗਾ? ਉਹਨੇ ਕਹਿਣਾ ਸਭ ਤੋਂ ਪਹਿਲਾਂ ਇਹਨੂੰ ਹੀ ਖਾਣਾ, ਇਹੀ ਪੋਲਾ ਮਾਸ ਆ ਸਭ ਤੋਂ ਜ਼ਿਆਦਾ।
ਹਾਂ, ਮੈਨੂੰ ਡਰਾਓ ਨਾ।
ਹਾਂ, ਉਹਨੇ ਕਹਿਣਾ ਇਹਦਾ ਮਾਸ ਬਾਬਾ ਪੋਲਾ ਵਾ, ਇਹਨੂੰ ਖਾਂਦੇ ਆ। ਦੇਖੋ, ਆਹ ਦੇਖੋ, ਉਹਨੇ ਕਹਿਣਾ ਇਹਦਾ ਪੋਲਾ ਮਾਸ।
ਪੋਲਾ ਪੋਲੂ। ਜੈ ਬਾਬੇ ਦੀ, ਮੈਨੂੰ ਹੁਣੇ ਹੁਣੇ ਸੁਕਾ ਦੇ ਬਾਬਾ, ਸ਼ਕਤੀ ਦੇ, ਬਸ ਸੁਕਾ ਦੇ।
ਉਰੇ Yoga ਕਰ, ਫੇਰ ਸੁੱਕੇਂਗੀ ਤੂੰ, ਇਦਾਂ ਨਹੀਂ ਸੁੱਕਣਾ। ਕਰ Yoga ਉਰੇ। ਦੇਖੋ ਦੋਸਤੋ, ਇਹ ਕੁੜੀ ਤੁਹਾਨੂੰ ਹੁਣ ਉਰੇ Yoga ਕਰਕੇ ਦਿਖਾਏਗੀ। ਚੱਲ Preet, Yoga ਕਰਕੇ ਦਿਖਾ।
ਇਹ Yoga.
ਕਿਹੜਾ ਆਸਨ ਕਰ ਰਹੀ ਹੈ ਇਹ? ਬੈੱਡ ਸਿੰਘਾਸਨ ਆਸਨ ਕਰਕੇ ਦਿਖਾਣਾ ਲੇਟ ਕੇ। ਇੱਕੋ ਹੀ ਆਸਨ ਆਂਦਾ ਇਹਨੂੰ, ਸੋਣਾ, ਸੌਣ ਵਾਲਾ।
ਤੁਸੀਂ ਨਾ ਹਰ ਵੇਲੇ ਮੇਰਾ ਮਜ਼ਾਕ ਨਾ ਬਣਾਇਆ ਕਰੋ।
ਹੁਣ ਗੱਡੀ ਆਪਾਂ ਕਰਤੀ ਉਰੇ ਪਾਰਕ ਤੇ ਹੁਣ ਆਪਾਂ ਚੱਲੇ ਆ ਪੈਦਲ ਘੁੰਮਣ। ਚਲੋ ਯਾਰ, ਮੈਂ ਘਰੇ ਦਾ ਖਾਣਾ ਹੀ ਖਾਣਾ, ਬਾਹਰ ਆ ਕੇ ਵੀ ਤੇਰਾ ਖਾਣ ਵੱਲ ਹੀ ਧਿਆਨ ਆ। ਹੈਂ, ਇਸ ਹਿਸਾਬ ਨਾਲ ਤਾਂ ਤੂੰ ਪਹੁੰਚ ਜਾਏਂਗੀ।
ਖਾਊਂਗੀ ਤਾਂ ਹੀ ਤੁਰੂੰਗੀ।
ਦੇਖ ਲਓ, ਖਾਊਂਗੀ ਤਾਂ ਤਾਂ ਹੀ ਤੁਰੂੰਗੀ। ਲੇਕ ਤੇ ਪਹੁੰਚਣਾ, ਗੱਡੀ ਆਪਾਂ ਦੂਰ ਪਾਰਕ ਕਰਤੀ ਹੈ, ਗੱਡੀ ਆਪਣੀ ਉਹ ਪਾਰਕ ਕੀਤੀ ਹੋਈ ਆ। ਤੁਰ ਕੇ ਜਾ ਰਹੇ ਆ ਆਪਾਂ ਲੇਕ ਦੇ ਉੱਤੇ। ਚੱਲ ਆ ਜਾ ਫਟਾਫਟ, ਤੇਜ਼ ਤੁਰ ਯਾਰ ਕਾਕੇ। ਇਸ ਹਿਸਾਬ ਨਾਲ ਤੂੰ ਕਿੱਦਾਂ ਪਹੁੰਚੇਗਾ, ਹੈਂ?
ਮੈਂ ਥੱਕ ਗਈ ਹਾਂ।
ਇੰਨਾ ਕੁ ਤੁਰ ਕੇ ਥੱਕ ਗਿਆ ਵਾਂ ਤੂੰ? ਖਾਂਦਾ ਹੋਇਆ ਨਹੀਂ ਥੱਕਿਆ ਤੂੰ, ਹੈਂ? ਖਾਣ ਲੱਗੇ ਨਹੀਂ ਥੱਕਦੇ।
ਨਾ ਖਾਂਦਾ ਥੱਕਦਾ, ਨਾ ਮੈਂ ਬੋਲਦਾ ਥੱਕਦਾ।
ਬਸ ਤੁਰਦਾ ਹੀ ਥੱਕਦਾ ਵਾਂ, ਕੰਮ ਕਰਦਾ ਹੀ ਥੱਕਦਾ ਵਾਂ ਤੂੰ। ਆਹੋ,
ਜ਼ਿਆਦਾ ਲੰਬਾ ਰਹਿਣ ਦੋ, ਆਪਾਂ ਵਾਪਸ ਚੱਲਦੇ ਹਾਂ।
ਬਸ ਉਤਰ ਗਿਆ ਚਾਅ ਘੁੰਮਣ ਦਾ, ਹੈਂ?
ਕਿਉਂਕਿ ਗੱਡੀ ਉਰੇ ਆ, ਪਤਾ ਨਹੀਂ ਘੁੰਮਣਾ ਕਿੰਨਾ ਅੱਗੇ ਆ।
ਮਾੜਾ ਜਿਹਾ ਅੱਗੇ ਤੱਕ ਗਈ ਆ, ਉੱਥੋਂ ਤੁਰ ਕੇ ਆ ਗਈ ਆ ਵਾਪਸ। ਕਹਿੰਦੀ ਰਹਿਣ ਹੀ ਦੇ ਤੂੰ, ਮੈਂ ਨਹੀਂ ਘੁੰਮਦੀ, ਵਾਪਸ ਹੀ ਚੱਲ ਬਾਬਾ ਤੂੰ ਗੱਡੀ 'ਚ। ਆਹ ਹਾਲ ਨੇ ਇਹਦੇ।
ਗੱਡੀ ਲੈ ਜਾਓ ਜੇ ਜਾਣਾ।
ਕਹਿੰਦੀ ਗੱਡੀ ਲੈ ਕੇ ਚੱਲ ਜੇ ਜਾਣਾ ਵਾ।
ਥੱਕ ਗਿਆ ਹੁਣ।
ਥੱਕ ਵੀ ਗਿਆ ਮੇਰਾ ਮੋਟੂ। ਚਲੋ ਚੱਲੀਏ ਫਿਰ ਘਰੇ ਵਾਪਸ, ਉਤਰ ਗਿਆ ਘੁੰਮਣ ਦਾ ਚਾਅ। ਚਲੋ ਚੱਲੀਏ ਗਾਇਜ਼ ਘਰੇ। ਘੁੰਮ ਲਿਆ ਇਹਨਾਂ ਨੇ, ਘੁਮਾਤਾ ਇਹਨਾਂ ਨੂੰ, ਇੰਨੇ 'ਚ ਹੀ ਚਾਅ ਪੂਰਾ ਹੋ ਗਿਆ ਇਹਦਾ ਘੁੰਮਣ ਦਾ। ਤੁਰਨ ਲੱਗੇ ਨੂੰ ਮੌਤ ਪੈ ਜਾਂਦੀ ਆ।
ਮੈਂ Punjabi ਜੁੱਤੀ ਪਾਈ ਤਾਂ ਨਹੀਂ ਤੁਰਿਆ ਜਾ ਰਿਹਾ।
ਅੱਛਾ, ਤੇ ਜੇ ਹੀਲ ਪਾ ਕੇ ਤੁਰਨਾ ਸੀ ਹੋਰ ਇੱਥੇ? ਫਲੈਟ ਤਾਂ ਹੁੰਦੀ ਆ Punjabi ਜੁੱਤੀ 'ਚ, Punjabi ਜੁੱਤੀ 'ਚ ਨਹੀਂ ਤੇਰੇ ਤੋਂ ਤੁਰਿਆ ਜਾਂਦਾ। ਬਹਾਨਾ ਵੀ ਵੇਖੋ ਇਹਦਾ ਕਿਹੋ ਜਿਹਾ ਵਾ।
ਬਿਲਕੁਲ ਫਲੈਟ ਆ ਨਾ।
ਹਾਂ, ਬਿਲਕੁਲ ਫਲੈਟ। ਹਾਂ, ਹੀਲ ਪਾ ਕੇ ਆਣੀ ਸੀ ਨਾ ਫਿਰ ਤੂੰ, ਹੀਲ 'ਚ ਤੁਰਿਆ ਜਾਣਾ ਸੀ ਤੇਰੇ ਤੋਂ। ਚਲੋ ਵੀ ਮਿੱਤਰੋ, ਚੱਲੀਏ ਹੁਣ ਮੰਮੀ ਉਹਨਾਂ ਨੂੰ ਪਿਕਅਪ ਕਰ ਲਈਏ।
ਦੇਖ ਲਓ ਕੀ ਕਰ ਰਹੇ ਨੇ, ਦੇ ਨਹੀਂ ਰਹੇ ਸਾਨੂੰ।
ਘੁਮਾਤਾ ਇਹਨਾਂ ਨੂੰ।
ਮੈਨੂੰ ਖਾਣ ਨਹੀਂ ਦਿੰਦੇ, ਇਹਨਾਂ ਨੇ ਪਹਿਲਾਂ ਲੇਸ ਖਾ ਲਏ ਆ। ਤੇ ਲੇਸ ਇਹਨਾਂ ਵਾਸਤੇ ਹੈਗੇ ਨੇ ਉਹ।
ਦੇ ਦੇ ਯਾਰ।
ਕਰਦੇ ਆ ਇਹ।
ਇਹਨਾਂ ਨੇ ਪਹਿਲਾਂ ਲੇਸ ਖਾ ਲਏ ਆ। ਆਹ ਦੇਖੋ, ਭੁੱਖੀ ਭੁੱਖੀ।
ਦੇਖੋ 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 ਇਹਨਾਂ ਦਾ ਕੰਮ ਦੇਖੋ। ਦੇਖੋ, ਤੇ ਦੇ ਦੇ ਬਾਬੂ।
ਲੇਸ ਇਹਨਾਂ ਨੇ ਖਾ ਲਏ ਆ। ਮੈਂ ਵੀ ਖਾਣੇ, ਮੈਂ ਕੁੱਕੜੇ ਖਾਂਦੀ ਆ, ਮੈਂ ਲੇਸ ਨਹੀਂ ਖਾਂਦੀ।
ਪੀਹੂ, ਦੇ ਦੇ ਉਹਨੂੰ Preet ਨੂੰ, ਫਿਰ ਰੋਏਗੀ ਉਹ, ਰੋਣਾ ਸ਼ੁਰੂ ਕਰ ਦੇਣਾ ਉਹਨੇ, ਫਿਰ ਚੰਗੀ ਰਹੇਗੀ ਹੈ? ਉਹਨੇ ਉਰੇ ਹੀ ਲਿਟਣ ਲੱਗ ਪੈਣਾ ਵਾ, ਫਿਰ ਕੀ ਕਰੇਂਗੀ? ਉਰੇ ਹੀ ਲਿਟਣਾ ਸ਼ੁਰੂ ਕਰ ਦੇਣਾ ਉਹਨੇ। ਦੇ ਉਹਨੂੰ।
ਲੈ ਲਓ,
ਲੈ ਲਾ।
ਮੈਂ ਤਾਂ ਬਾਅਦ ਲੈ ਗਿਆ।
ਮੋਟੇ ਹੋ ਜਾਓ।
ਹਾਂ।
ਚਾਹੇ ਮੈਂ ਮੋਟੀ ਹੋਵਾਂ, ਚਾਹੇ ਮੈਂ ਪਤਲੀ ਰਵਾਂ, ਮੈਂ ਖਾਣੇ ਆ ਤੇ ਖਾਣੇ ਆ।
ਹੁਣੇ ਲੇਟਣ ਲੱਗ ਪੈਣਾ ਸੀ।
ਇਹਨਾਂ ਨੇ ਇੱਕ ਲੇਜ਼ ਖਾ ਲਿਆ, ਇੱਕ ਕੁਰਕੁਰਾ ਖਾ ਲਿਆ, ਮੈਨੂੰ ਇੱਕ ਵੀ ਨਹੀਂ ਖਾਣ ਦਿੰਦੇ।
ਪਤਾ ਤੂੰ ਮੋਟੀ ਹੋ ਰਹੀ, ਦਾਣ ਤੈਨੂੰ ਖਾਣ ਦਿੰਦੇ।
ਜੇ ਮੈਂ ਲੂਣ ਵਾਲੀ ਚੀਜ਼ ਖਾਣੀ ਤਾਂ ਵੀ ਮੋਟੀ ਹੁੰਦੀ ਆ, ਜੇ ਮੈਂ ਮਿੱਠੀ ਜਲੇਬੀ ਖਾਣੀ ਤਾਂ ਵੀ ਮੈਂ ਮੋਟੀ ਹੁੰਦੀ। ਖਾਵਾਂ ਤੇ ਖਾਵਾਂ ਕੀ ਜੀ ਮੈਂ? ਜੇ ਮੈਂ ਤੇਰਾ ਸਿਰ ਖਾਣੀ ਆ, ਫਿਰ ਕਹਿੰਦਾ ਮੇਰਾ ਸਿਰ ਖਾਂਦੀ ਆ।
ਸਲਾਦ, ਸੈਲਡ।
ਹਾਂ, ਦੇਖ ਲਓ।
ਭੁੱਖੀ ਰਵਾਂ ਮੈਂ। ਉਹ ਦੱਸਣ।
ਉਹ ਦੇਖੋ ਸਨਸੈਟ ਹੋ ਰਿਹਾ ਵਾ, ਕਿੰਨਾ ਘੈਂਟ ਲੱਗ ਰਿਹਾ ਦੇਖੋ। ਲੋ ਵੀ ਮਿੱਤਰੋ, ਉਰੋਂ ਪਿੰਡ ਚੋਂ ਬਾਹਰ ਨਿਕਲ ਜਾਈਏ, ਫਿਰ ਤੁਹਾਡੇ ਨਾਲ ਕਰਦੇ ਆਂ ਗੱਲਾਂ ਬਾਤਾਂ। ਆਹ ਪਿੰਡ ਹੈਗਾ ਦੋਸਤੋ ਕਥਲੌਰ। ਕਥਲੌਰ ਦੇ ਵਿੱਚ ਹੈਗੀ ਆ ਇਹ ਲੋਕੇਸ਼ਨ ਜਿੱਥੇ ਆਪਾਂ ਆਏ ਸੀਗੇ। ਬਾਹਰ ਨਿਕਲ ਆਏ ਆਪਾਂ ਕਥਲੌਰ ਤੋਂ, ਹੁਣ ਆਪਾਂ ਚੱਲੇ ਆ ਅਲੀ ਖਾਨ ਆਪਣੇ ਪਿੰਡ।
ਆ ਲੋ, ਸਾਰਿਆਂ ਨਾਲੋਂ ਵੱਡਾ ਲੇਸ ਖਾਓ।
ਉਹ ਏਡਾ ਵੱਡਾ ਲੇਜ਼ ਓਏ, ਉਹ ਤੇਰੀ ਬਾਬਾ, ਦੇਖੋ ਕਿੱਡਾ ਵੱਡਾ ਲੇਜ਼ ਆ।
ਪੰਜ ਵਾਲੇ ਜਿੱਡਾ ਸਾਰੇ ਮਿਲਾ ਕੇ ਏਡੇ ਹੁੰਦੇ ਆ।
ਦੇਖੋ ਕਿੱਡਾ ਲੇਜ਼ ਆ ਓਏ,
ਇਕੱਲੇ ਨਾ।
ਮੈਨੂੰ ਨਾ ਦਿੱਤਾ।
ਐਡਾ ਗੋਲ ਗੱਪਾ ਨਹੀਂ ਹੁੰਦਾ ਐਡਾ ਲੇਜ਼ ਆ।
ਤੁਹਾਨੂੰ ਨਹੀਂ ਮਿਲਦਾ।
ਮੈਨੂੰ ਵੀ ਦੋ
ਤੈਨੂੰ ਕਿਦਾਂ
ਲੇਜ।
ਮੈਂ ਹੁਣੇ ਕਿਹਾ ਲੇਸ, ਲੇਸ ਮੈਂ ਖਾਂਦੀ ਨਹੀਂ, ਕੈਮਰੇ 'ਚ ਰਿਕਾਰਡ ਆ ਉਹ।
ਤੂੰ ਤਾਂ ਲੇਜ਼ ਖਾਂਦਾ ਨਹੀਂ ਆ, ਇਹ ਕੋਈ ਸ਼ੇ ਨਹੀਂ ਛੱਡਦੀ।
ਖਾਂਦੀ ਨਹੀਂ, ਪਰ ਟੇਸਟ ਤੇ ਕਰ ਸਕਦੀ ਆ। ਯੈਲੋ ਵਾਲਾ ਖਾ ਲੈਣੀ, ਗ੍ਰੀਨ ਵਾਲਾ ਨਹੀਂ ਖਾਂਦੀ ਬਸ।
ਕੀ ਹੋ ਗਿਆ? ਚਲੋ
ਡੈਡੀ ਕਹਿੰਦੇ ਕੁੱਤਾ ਅੱਖ ਮਾਰਦਾ।
ਕਿੱਥੇ ਅੱਖ ਮਾਰਦਾ? ਬਾਸੀਆਂ ਵੀ ਮਾਰਦਾ ਹੁਣ ਤੈਨੂੰ। ਕਦੀ ਕੁੱਤਾ ਅੱਖ ਮਾਰਦਾ, ਉਹ ਤੇਰੇ ਤੋਂ ਡਰ ਰਿਹਾ ਵਿਚਾਰਾ। ਚਲੋ ਪਹੁੰਚ ਗਏ ਆਪਾਂ ਨਾਨੀ ਹੁਣਾਂ ਦੇ ਘਰੇ ਦੁਬਾਰਾ, ਤੇ ਹੁਣ ਆਪਾਂ ਮੰਮੀ ਹੁਣਾਂ ਨੂੰ, ਮਾਸੀ ਹੁਣਾਂ ਨੂੰ ਲੈ ਕੇ ਤੇ ਚੱਲੀਏ ਮਾਸੀ ਦੇ ਘਰੇ। ਵਧੀਆ ਤੁਸੀਂ ਸੁਣਾਓ? ਲਓ ਵੀ ਲਓ, ਤੇ ਹੁਣ ਆਪਾਂ ਪਹੁੰਚੇ ਆ ਪਨੀਰ ਲੈਣ ਵਾਸਤੇ। ਪਨੀਰ ਆਪਾਂ ਲੈ ਲਿਆ, ਹੁਣ ਜਾ ਕੇ ਘਰੇ ਬਣਾਵਾਂਗੇ ਚੀਜ਼ ਚਿੱਲੀ। ਪਰਸ ਕੱਢ ਲਾ। ਮੇਕਅਪ ਦਾ ਸਮਾਨ ਨਹੀਂ, ਖਾਣ ਪੀਣ ਦਾ ਸਮਾਨ ਹੈ ਇਹਦੇ ਚ ਮੋਟੇ ਦੇ।
खाऊं पीऊंगी, ऐश करूंगी।
ਖਾਊਂ ਐਸ਼ ਕਰੂੰਗੀ।
दो दो पर्स, इसमें पैसा, इसमें खाने पीने का सामान।
ਦੋ ਦੋ ਪਰਸ ਦੇ ਕੋਈ ਇਹਦੇ ਚ ਪੈਸਾ ਵਾ ਤੇ ਇਹਦੇ ਚ ਖਾਣ ਪੀਣ ਦਾ ਸਮਾਨ। ਦੇਖੋ ਦੋ ਦੋ ਪਰਸ ਲੈ ਕੇ ਜਾਂਦੀ ਹੈ, ਕਿਤੇ ਜਾਂਦੀ ਆ।
ਮੇਕਅਪ ਆਪਾਂ ਘਰੋਂ ਕਰ ਜਾਂਦੇ ਹਾਂ, ਬਾਅਦ ਚ ਨਹੀਂ ਕਰਦੇ।
ਚਲੋ ਵੀ ਪਹੁੰਚ ਗਏ ਆ ਘੁੰਮ ਫਿਰ ਕੇ ਮਾਸੀ ਦੇ ਵਾਪਸੀ। ਚਲੋ ਆਹ ਵਲੌਗ ਕਰਦੇ ਹਾਂ ਐਂਡ। ਹੁਣ ਆਪਾਂ ਰੋਟੀ ਪਾਣੀ ਖਾਣੀ ਆ ਦੋਸਤੋ, ਰੋਟੀ ਪਾਣੀ ਖਾ ਕੇ ਲੱਗੇ ਆ ਸੌਣ, ਬਹੁਤ ਥੱਕ ਗਏ ਆ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।